ਗੁਰਬਾਣੀ ਕੀਰਤਨ ਦੇ ਨਾਲ ਆਪ ਨੂੰ ਗੁਰੂ ਘਰ ਨਾਲ ਜੋੜਨ ਦਾ ਯਤਨ ਕੀਤਾ ਹੈ। ਮੈਂ ਪੂਰੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ ਕੋਟਾਨ ਕੋਟ ਧੰਨਵਾਦ ਕਰਦਾ ਹਾਂ ਵਡਾਲਾ ਸਾਹਿਬ ਹੋਰਾਂ ਦਾ, ਉਹਨਾਂ ਦੇ ਨਾਲ ਆਏ ਸੁਖਪ੍ਰੀਤ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇੱਕ ਪਿਆਰਿਓ ਗੱਲ ਇਹ ਹੈ, ਇਸ ਵੇਲੇ ਐਕਸਪਲੇਨ ਕਰਨ ਦਾ ਸਮਾਂ ਨਹੀਂ ਹੈ। ਇਹ ਠੀਕ ਹੈ, ਤੁਹਾਡਾ ਕਿਸੇ ਦਾ ਕੋਈ ਦੋਸ਼ ਨਹੀਂ ਹੈ। ਅਗਰ ਉਹ ਉਪਰਾਲਾ ਕਰ ਲੈਂਦੇ ਤਾਂ ਜਿਸ ਵੇਲੇ ਵਡਾਲਾ ਸਾਹਿਬ ਉਸ ਮੋਰਚਾ ਲਾ ਕੇ ਬੈਠੇ ਨੇ ਤਾਂ ਜਾਇਆ ਜਾਣਾ ਸੀ, ਕੋਈ ਦਿੱਕਤ ਨਹੀਂ ਇਸ ਗੱਲ 'ਚ। ਇਹ ਸਾਡੇ ਵੱਲੋਂ ਹੀ ਉਪਰਾਲਾ ਨਹੀਂ ਹੋਇਆ, ਇਸ ਗੱਲ ਲਈ ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਤੇ ਨਾਲ ਵਡਾਲਾ ਸਾਹਿਬ ਤੋਂ ਵੀ ਇਸ ਗੱਲ ਦੀ ਮਾਫੀ ਚਾਹਾਂਗੇ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਵਡਾਲਾ ਸਾਹਿਬ ਤੁਸੀਂ ਗੱਲ ਕਹੀ ਹੈ ਕਿ ਜਦੋਂ ਉੱਥੇ ਦਰਸ਼ਨ ਕਰਨ ਆਉਣੇ ਹੋ ਉਦੋਂ ਹੀ ਦਰਸ਼ਨ ਦੇ ਦਿਆ ਕਰੋ, ਉੱਥੇ ਆ ਜਾਇਆ ਕਰੋ। ਮੈਨੂੰ ਲੱਗਦਾ ਅਸੀਂ ਤੁਹਾਡੇ ਇਹ ਬਚਨਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਫੁੱਲ ਚੜਾ ਸਕੀਏ। ਤੁਸੀਂ ਬਾਅਦ ਦੇ ਵਿੱਚ ਇੱਕ ਗੱਲ ਕਹੀ ਹੈ ਕਿ ਪੰਜ ਕੁ ਦਿਨ ਉੱਥੇ ਲਾ ਦਿਓ। ਅਸੀਂ ਇਸ ਗੱਲ ਦੇ ਨਾਲ ਵੀ ਤੁਹਾਡੇ ਨਾਲ ਇਤਫਾਕ ਰੱਖਦੇ ਹਾਂ। ਤੁਸੀਂ ਪੰਜ ਦਿਨ ਕਿਹਾ, ਅਸੀਂ ਤਾਂ ਇਹ ਵੀ ਕਹਾਂਗੇ ਕਿ ਵਾਹਿਗੁਰੂ ਕਿਰਪਾ ਕਰਨ, ਅਗਰ ਤਾਂ ਵਡਾਲਾ ਸਾਹਿਬ ਇਸ ਮੋਰਚੇ ਚੋਂ ਸਹੀ ਸਲਾਮਤ ਮੁੜ ਦੁਬਾਰਾ ਮੋਰਚਾ ਜਿੱਤ ਕੇ ਜਿਉਂਦੇ ਜਿਉਂਦੇ ਉੱਠ ਗਏ ਤਾਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ
ਜਿੱਤਾਂਗੇ, ਜਿੱਤਾਂਗੇ। ਬੋਲੇ।
ਜਿੱਤ ਕੇ ਜਾਵਾਂਗੇ ਡੱਲੇਵਾਲ ਸਾਹਿਬ।
ਅਸੀਂ ਕੋਈ
ਦੇ ਰਹੇ ਹਾਂ ਦੇ।
ਬਸ ਬਸ ਅਸੀਂ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰਨ ਲੱਗੇ। ਸਾਡੀ ਇੱਕ ਡਿਊਟੀ ਬਣਦੀ ਹੈ ਗੁਰੂ ਦੇ ਸਿੱਖ ਹੋਣ ਦੇ ਨਾਤੇ, ਅਸੀਂ ਇਹ ਨਿਭਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਦੂਸਰੀ ਜਥੇਬੰਦੀ ਸਾਰੀ ਬੈਠੀ ਹੈ। ਮੈਂ ਜਥੇਬੰਦੀ ਨੂੰ ਅੱਜ ਪ੍ਰਧਾਨ ਹੋਣ ਦੇ ਨਾਤੇ ਅਪੀਲ ਕਰਦਾ, ਦੋਸਤੋ, ਕੁਝ ਵੀ ਹੋ ਜੇ, ਅਗਰ ਜਾਨ ਚਲੀ ਵੀ ਜਾਂਦੀ ਹੈ ਤਾਂ ਮੈਂ ਤੁਹਾਡੇ ਨਾਲ ਤੋਂ ਇੱਕ ਵਾਅਦਾ ਮੰਗਦਾ, ਸਾਡੇ ਗੁਰੂ ਨੂੰ ਤੁਹਾਡੀ ਲੋੜ ਹੈ। ਜੋ ਵਡਾਲਾ ਸਾਹਿਬ ਨੇ ਕਿਹਾ, ਇਹ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਹਨੂੰ ਪੂਰਾ ਕਰਨ ਦਾ ਯਤਨ ਕਰਨਾ। ਵਿਸ਼ਵਾਸ ਦਿਵਾਓ ਕਿ ਇਸ ਗੱਲ ਦੇ ਉੱਤੇ ਪੂਰੇ ਉਤਰਾਂਗੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੈਠੇ ਰਹਿਣਾ ਸਾਰਿਆਂ ਨੇ। ਭਾਈ ਸਾਹਿਬ ਭਾਈ ਦਲੇਰ ਸਿੰਘ ਜੀ ਫਿਰ ਗੱਲ ਕਰਨਗੇ।
ਵਾਹਿਗੁਰੂ ਅ, ਅਰਦਾਸ ਕਰਦਾ ਹਾਂ ਡੱਲੇਵਾਲ ਸਾਹਿਬ, ਫਤਿਹ ਕਰਕੇ ਜਾਵਾਂਗੇ।
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ।
ਭਰੋਸਾ ਹੈ ਗੁਰੂ ਤੇ, ਫਤਿਹ ਹੋਣੀ, ਜਿੱਤ ਹੋਣੀ। ਹਾਰ ਜਾਵਾਂਗੇ ਜਾਂ ਪਾਰ ਜਾਵਾਂਗੇ, ਅਸੀਂ ਉਹ ਨਹੀਂ ਜੋ ਹਾਰ ਜਾਵਾਂ। ਹਾਰਨਾ ਸਾਡੇ 'ਚ ਲਿਖਿਆ ਨਹੀਂ। ਦੂਸਰਾ, ਮੈਂ ਜਿੱਥੇ ਗੁਰੂ ਘਰ ਦਾ ਕੀਰਤਨੀਆ ਹੈ, ਤੁਸੀਂ ਮੈਨੂੰ ਮਾਣ ਦਿੰਦੇ ਹੋ। ਉਮਰ ਵੱਲ ਵੇਖਾਂ ਤੇ ਤੁਸੀਂ ਮੇਰੇ ਸਾਰੇ ਬਜ਼ੁਰਗ ਹੋ ਤੇ ਤੁਹਾਡੇ ਬਜ਼ੁਰਗਾਂ ਦੇ ਸੰਘਰਸ਼ ਅੱਗੇ ਸਿਰ ਝੁਕਦਾ ਹੈ। ਮੈਂ ਤੁਹਾਡੇ ਅੱਗੇ ਆਪਣੀ ਗੱਲ ਰੱਖ ਸਕਦਾ ਹਾਂ, ਪਰ ਮਾਫੀ ਤੁਸੀਂ ਮੇਰੇ ਕੋਲ ਮੰਗੋ ਨਹੀਂ, ਇਹ ਨਹੀਂ ਮੈਨੂੰ ਠੀਕ। ਗੁਰੂ ਨਾਨਕ ਸਾਹਿਬ ਨੇ ਤਾਂ ਚਪੇੜਾਂ ਖਾ ਲਈਆਂ ਸੀਗੀਆਂ, ਪਿਤਾ ਕੋਲੋਂ। ਆਖਿਆ, ਨਾਨਕ ਗੁੱਸਾ ਨਹੀਂ ਲੱਗਿਆ? ਕਹਿੰਦੇ ਹੀ ਤੇ ਦੱਸਣ ਆਇਆ ਦੁਨੀਆ ਦੇ ਲੋਕੋ, ਆਪਣੇ ਬਜ਼ੁਰਗਾਂ ਨੂੰ ਇੰਨਾ ਕੁ ਅਦਬ ਦਿਓ, ਇਹ ਰੱਬ ਵਰਗੇ ਨੇ, ਤੁਸੀਂ ਰੱਬ ਵੀ ਬਣ ਜਾਇਓ, ਪਰ ਇਹਨਾਂ ਰੱਬ ਵਰਗੇ ਬਜ਼ੁਰਗਾਂ ਦੇ ਅੱਗੇ ਰੱਬ ਬਣਨ ਵਾਲੀ ਕੁਤਾਹੀ ਨਾ ਕਰਿਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਸ ਲਈ ਇੱਥੇ ਤੁਸੀਂ ਸਾਡੇ ਵੱਡੇ ਵਡੇਰੇ ਹੋ, ਅਦਬ ਦਿੰਦੇ ਆ। ਤੁਸੀਂ ਸਾਡੇ ਕੋਲ ਮਾਫੀ ਦੇ ਸ਼ਬਦ ਨਹੀਂ, ਮੈਨੂੰ ਮੈਂ ਵਾਰ-ਵਾਰ ਚਲੋ ਨਹੀਂ ਕਹਿੰਦਾ, ਸਤਿਗੁਰੂ ਕਿਰਪਾ ਕਰੇ ਸਾਡੇ ਸਿਰ ਤੇ ਹੱਥ ਰੱਖਿਓ। ਤੁਹਾਡੀ ਫਤਿਹ ਸਾਡੀ ਫਤਿਹ, ਤੁਹਾਡੇ ਕਰਕੇ ਸਾਡੀ ਫਤਿਹ। ਤੇ ਮਹਾਰਾਜ ਜੀ ਕਹਿੰਦੇ ਨੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਗੁਰੂ ਰਹਿਮਤ ਕਰਨ ਅਰਦਾਸ ਕਰਦਾ ਹੈ ਕਿ ਤੁਹਾਨੂੰ ਛੇਤੀ ਤੋਂ ਛੇਤੀ ਤੁਰੰਤ ਮਹਾਰਾਜ ਫਤਿਹ ਜਾਬੀਆਂ ਬਖਸ਼ਣ। ਅਸੀਂ ਤਿੰਨ ਸੌ ਅਠਾਈ ਪਾਵਨ ਸਰੂਪ ਮਹਾਰਾਜ ਜੀ ਦੇ ਅਦਬ ਵਾਸਤੇ ਉਸ ਦਾ ਵੀ ਇਨਸਾਫ ਜਿਹੜਾ ਲੈ ਸਕੀਏ। ਪਹਿਲਾਂ ਤੇ ਮੰਨਣ ਨੂੰ ਕੋਈ ਤਿਆਰ ਨਹੀਂ ਸੀ, ਹੁਣ ਤਾਂ ਜਿਹੜੀ ਗੱਲ ਅਸੀਂ ਦਸ ਸਾਲ ਤੋਂ ਕਹਿ ਰਹੇ ਸਾਂ ਅੱਜ ਉਹ ਸੱਚ ਹੋ ਗਈ, ਪੰਥ ਵੀ ਕਹਿ ਰਿਹਾ। ਤੇ ਗੁਰੂ ਕਿਰਪਾ ਕਰਨ, ਮੇਰੇ ਵੱਲੋਂ ਅਗਰ ਤੁਹਾਨੂੰ ਕੋਈ ਗੱਲ ਕਿਤੇ ਮਾੜੀ ਮੋਟੀ ਵੀ ਲੱਗੀ ਹੋਵੇ, ਮੈਂ ਜ਼ਰੂਰ ਮਾਫੀ ਮੰਗ ਸਕਦਾ, ਤੁਸੀਂ ਨਹੀਂ। ਇਸ ਲਈ ਤੁਸੀਂ ਬਜ਼ੁਰਗ ਹੋ, ਵੱਡੇ ਹੋ, ਅਦਬ ਕਰਦਾ ਹੈ। ਗੁਰੂ ਰਹਿਮਤ ਕਰੇ ਤੁਹਾਨੂੰ ਸਿਹਤ ਜਾਬੀਆਂ, ਪਿਆਰ, ਚੜ੍ਹਦੀ ਕਲਾ ਬਖਸ਼ੇ। ਜੇ ਨੌਜਵਾਨਾਂ ਦੀ ਪੰਥ ਨੂੰ ਜ਼ਰੂਰਤ ਹੈ ਤੇ ਬਜ਼ੁਰਗਾਂ ਦੀ ਵੀ ਜ਼ਰੂਰਤ ਹੈ। ਬੁੱਢੇ ਦਲ ਤੋਂ ਬਿਨਾਂ ਮਾਈ ਵਾੜੇ ਸਾਡੇ ਆ ਜਿਹੜੀਆਂ ਮਾਤਾਵਾਂ ਨੇ, ਮਾਈ ਵਾੜਾ ਤੇ ਬੁੱਢਾ ਦਲ ਹੀ ਖਾਲਸੇ ਦੀ ਜਿੰਦ ਜਾਨ ਸੀ, ਤਰਨਾ ਦਲ ਤਾਂ ਲੜਦਾ ਸੀ। ਇਸ ਲਈ ਇਹ ਵਾਹਿਗੁਰੂ ਤੁਹਾਨੂੰ ਸਮਰੱਥਾ ਦੇਵੇ। ਹੀ ਕਈ ਵਾਰੀ ਕਹਿ ਦਿੰਦੇ ਨਾ, ਆ ਬੁੱਢਿਆਂ ਨੂੰ ਗਲੋਂ ਲਾਹ ਲਓ, ਉਹਨਾਂ ਨੂੰ ਲਾਓ ਨਾ ਜਿਹੜੇ ਵੈਰੀ ਨੇ, ਜਿਹੜੇ ਤੁਹਾਡੇ ਪੰਥ ਲਈ ਮਰ ਰਹੇ ਨੇ ਇੰਨੇ ਸਾਲਾਂ ਤੋਂ, ਉਹਨਾਂ ਤੋਂ ਤਾਂ ਸਿੱਖਿਆ ਜਾਂਦਾ ਹੈ, ਬਾਪੂ ਆ ਲੀਕ ਖਿੱਚ ਦੇ, ਮੈਂ ਵੱਟ ਪਾਉਣੀ ਹੈ, ਪਰ ਮੈਨੂੰ ਪਤਾ ਜਦੋਂ ਤੂੰ ਲਕੀਰ ਖਿੱਚ ਦਿੱਤੀ ਮੇਰੀ ਵੱਟ ਵਿੰਗੀ ਨਹੀਂ ਹੋਣੀ, ਇਹ ਸਿੱਧੀ ਜਾ ਕੇ ਲੱਗਣੀ ਅਗਲੇ ਪਾਸੇ। ਇਸ ਲਈ ਤੁਹਾਡੀ ਵੀ ਜ਼ਰੂਰਤ ਹੈ ਤੇ ਸਤਿਗੁਰ ਤੁਹਾਨੂੰ ਸਿਹਤ ਜਾਬੀਆਂ ਬਖਸ਼ਣ। ਜਿਹੜੇ ਤੁਸੀਂ ਨਿਸ਼ਾਨੇ ਮਿੱਥੇ ਨੇ ਉਹ ਜਿਉਂਦੇ ਜੀ ਵੇਖ ਕੇ ਜਾਣੇ, ਸੁਣ ਨਹੀਂ ਮੌਤੇ ਕਾਹਲੀ ਏ, ਅਸੀਂ ਅਜੇ ਨਹੀਂ ਮਰਨਾ, ਕੰਮ ਤਾਂ ਤੇਰੇ ਗੋਚਰ ਪਰ ਅਜੇ ਨਹੀਂ ਕਰਨਾ, ਉਹ ਹੈਗਾ ਆ ਪਰ ਅਜੇ ਨਹੀਂ, ਅਜੇ ਮੰਜ਼ਿਲ ਨੂੰ ਫਤਿਹ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਵਾਰ ਸਬੱਬ ਇਹੋ ਜਿਹੇ ਬਣ ਜਾਂਦੇ ਆ ਕਿ ਜਿਸ ਗੱਲ ਦੇ ਮਨਾਂ ਦੇ ਵਿੱਚ ਮਤਲਬ ਕਿ ਇਹ ਹੁੰਦਾ ਵੀ ਹੈ, ਮਨ ਦੇ ਵਿੱਚ ਇਹ ਕਲਪਨਾ ਹੁੰਦੀ ਹੈ ਕਿ ਇਹ ਕੰਮ ਕਰੀਏ। ਇਹ ਠੀਕ ਹੈ ਜੋ ਵਡਾਲਾ ਸਾਹਿਬ ਨੇ ਕਿਹਾ, ਉਹਨਾਂ ਨੇ ਮਾਣ ਕੀਤਾ ਤੇ ਫਰਜ਼ ਵੀ ਤੁਹਾਡਾ ਬਣਦਾ ਸੀ, ਤੁਸੀਂ ਕਹਿਣਾ ਸੀ, ਤੁਸੀਂ ਕਿਹਾ ਤੇ ਅੱਗੋਂ ਜੋ ਫਰਜ਼ ਡੱਲੇਵਾਲ ਸਾਹਿਬ ਨੇ ਆਪਣਾ ਨਿਭਾਇਆ, ਜੋ ਵਾਅਦਾ ਕੀਤਾ, ਮੈਂ ਇੱਕ ਬੇਨਤੀ ਵਡਾਲਾ ਸਾਹਿਬ ਤੁਹਾਨੂੰ ਕਰਾਂਗਾ, ਜਰਾ ਸੁਣਿਓ ਇੱਕ ਇੱਕ ਮਿੰਟ, ਸਿਰਫ ਇੱਕ ਮਿੰਟ। ਜਦੋਂ ਅਸੀਂ delhi ਮੋਰਚਾ ਜਿੱਤ ਕੇ ਪੋਸਟ ਕੁਝ ਜਿੱਤ ਆਏ ਤੇ ਬਾਕੀ ਮੰਗਾਂ ਪੋਸਟਪੋਨ ਹੋ ਗਈਆਂ, ਉਹਨਾਂ ਦਾ ਵਾਅਦਾ ਕਰਕੇ ਆਏ ਸਾਂ ਉੱਥੋਂ। ਕਿਤੇ ਫੇਰ ਗੱਲਾਂ ਕਰਾਂਗੇ ਵੀ ਕਿਸ ਤਰ੍ਹਾਂ ਹੋਇਆ। ਪਰ ਮੈਂ ਜਦੋਂ ਜਿੱਤ ਕੇ ਆਏ ਤੇ ਵਡਾਲਾ ਸਾਹਿਬ, ਮੈਂ ਡੱਲੇਵਾਲ ਸਾਹਿਬ ਦੇ ਚਲੋ ਗੱਲਾਂ ਤੇ ਪਹਿਲਾਂ ਹੁੰਦੀਆਂ ਰਹਿੰਦੀਆਂ ਸੀ, ਤੇ ਮੈਂ ਇਹਨਾਂ ਕੋਲੇ ਕਿਤਾਬਾਂ ਲੈ ਕੇ ਘਰ ਗਿਆ। ਮੈਂ ਕਿਹਾ ਡੱਲੇਵਾਲ ਸਾਹਿਬ ਆਹ ਕਿਤਾਬਾਂ ਨੇ, ਤੇ ਮੈਨੂੰ ਕਹਿਣ ਲੱਗੇ ਵੀ ਦੱਸ ਇਹਦਾ ਹੱਲ ਕੀ ਹੈ। ਮੈਂ ਕਿਹਾ ਇਹਦਾ ਹੱਲ ਹੈ ਦਰੀ। ਕਹਿੰਦੇ ਵਿਛਾ ਦੇ ਫਿਰ ਮੈਂ ਤੇਰੇ ਨਾਲ ਆ। ਤੇ ਉਹ ਜਿਹੜਾ ਆਪਾਂ ਮੁਕੱਦਮਾ ਉੱਥੇ ਦਰਜ ਕਰਾ ਕੇ ਆਏ ਆ ਪਲੱਸ ਟੂ ਵਾਲੀਆਂ ਕਿਤਾਬਾਂ ਦਾ, ਮੈਨੂੰ ਇਹ ਤੇ ਮਾਣ ਹੈ ਕਿ ਇਸ ਬੰਦੇ ਨੇ ਜੋ ਵਾਅਦਾ ਕਰਦਾ, ਜੋ ਇਹਦੇ ਅੰਦਰ ਹੈ ਉਹ ਗੱਲ ਕਰਦਾ। ਮੈਂ ਜ਼ਿਆਦਾ ਮੂੰਹ ਦੇ ਉੱਤੇ ਕੋਈ ਸਿਫਤਾਂ ਕਰਨ ਵਾਲੀ ਗੱਲ ਨਹੀਂ, ਬਸ ਇਹੀ ਅਰਦਾਸ ਹੈ ਗੁਰੂ ਚਰਨਾਂ 'ਚ ਕਿ ਸੱਚੇ ਪਾਤਸ਼ਾਹ, ਲੀਡਰ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਬੜੀਆਂ ਉੱਥੇ ਗੱਲਾਂ ਹੋਈਆਂ, ਕਿਤੇ ਫੇਰ ਸਮਾਂ ਮਿਲਿਆ ਤੇ ਕਰਾਂਗੇ। ਮੇਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਭਾਈ ਜਿੰਨੇ ਤੁਸੀਂ ਇੱਥੇ ਬੈਠੇ ਹੋ, ਰਾਤ ਨੂੰ ਵੀ ਆਪਣਾ ਜਿਹੜਾ ਚੌਵੀ ਘੰਟੇ ਦੇ ਹੁਣ ਜਿਹੜਾ ਜਿਸ ਪੜਾਅ ਤੇ ਹੁਣ ਸਾਡੀ ਲੜਾਈ ਚੱਲ ਗਈ ਹੈ, ਇਹ ਆਰ ਤੇ ਪਾਰ ਦੀ ਲੜਾਈ ਹੈ। ਆਪਾਂ ਹੁਣ ਰਾਤ ਨੂੰ ਵੀ ਵੱਧ ਤੋਂ ਵੱਧ ਇੱਥੇ ਸੰਗਤਾਂ ਦਾ ਨਾ, ਤੇ ਜਿਹੜੇ ਅਜੇ ਵੀ ਸੰਗਤ ਜਿਹੜੀ ਆ ਨਾ ਇਦੋਂ ਵੱਧ ਅਜੇ ਟਰਾਲੀਆਂ ਦੇ ਵਿੱਚ ਅਜੇ ਵੀ ਇਦੋਂ ਵੱਧ ਆ। ਮੇਰੀ ਉਹਨਾਂ ਨੂੰ ਬੇਨਤੀ ਆ, ਆਪਾਂ ਉਹਨਾਂ ਨੂੰ ਕਹਿਣਾ ਕੁਛ ਨਹੀਂ, ਜਿਹੜੇ ਘਰਾਂ ਤੋਂ ਚੱਲ ਕੇ ਆ ਗਏ ਆ ਨਾ, ਧੰਨਵਾਦ ਉਹਨਾਂ ਦੇ, ਸ਼ਾਬਾਸ਼ ਹੈ, ਪਰ ਆਪਾਂ ਉਹਨਾਂ ਨੂੰ ਕੋਈ ਤਾਨਾ ਮਿਹਣਾ ਨਹੀਂ ਦੇਣਾ। ਜਦੋਂ ਆਪਾਂ ਉਹਨਾਂ ਨੂੰ ਪਿਆਰ ਨਾਲ, ਜਿਹੜੇ ਜਿਹੜੇ ਟਰਾਲੀ ਦੇ ਵਿੱਚ ਤੁਹਾਡੇ ਨਾਲ ਨੇ ਨਾ, ਜਦੋਂ ਆਪਾਂ ਉਹਨਾਂ ਨੂੰ ਪਿਆਰ ਨਾਲ, ਮਾਣ ਨਾਲ, ਸਤਿਕਾਰ ਨਾਲ ਕਵਾਂਗੇ ਨਾ, ਤੇ ਉਹ ਇੱਥੇ ਜ਼ਰੂਰ ਆਉਣਗੇ। ਤੇ ਫਿਰ ਰਾਤ ਦੀਆਂ ਡਿਊਟੀਆਂ ਵੀ ਤੇ ਦਿਨ ਦੀਆਂ ਡਿਊਟੀਆਂ ਵੀ। ਮੇਰੀ ਇੱਕੋ ਇੱਕ ਬੇਨਤੀ ਹੈ ਕਿ ਹੁਣ ਸਾਡੀ ਆਰ ਤੇ ਪਾਰ ਦੀ ਲੜਾਈ ਆ, ਕਿਤੇ ਉਹ ਨਾ ਹੋਵੇ ਕਿ ਜਿਸ ਤਰ੍ਹਾਂ ਛੱਬੀ ਤਰੀਕ ਨੂੰ ਤੜਕੇ ਪੌਣੇ ਤਿੰਨ ਵਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਲੈ ਗਏ ਤੇ ਉਸ ਤੋਂ ਬਾਅਦ ਜੋ ਮੋਰਚਾ ਦਬਾ ਫੇਰ ਇੱਥੇ ਸਟੈਂਡ ਹੋਇਆ, ਕਿਉਂਕਿ ਉਹਨਾਂ ਨੂੰ ਤੇ ਇਹ ਸੀ ਵੀ ਇਹ ਮੋਰਚਾ ਹੁਣ ਖਤਮ, ਪਰ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਨੇ ਜਿਸ ਤਰ੍ਹਾਂ ਇੱਥੇ ਸਰਕਾਰ ਦੀਆਂ ਆਸਾਂ ਤੇ ਪਾਣੀ ਫੇਰਿਆ ਤੇ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, ਤੇ ਆਓ ਆਪਾਂ ਸਾਰੇ ਰਲ ਕੇ ਉਹ ਮੌਕਾ ਨਾ ਆਵੇ ਤੇ ਇੱਕ ਪ੍ਰਣ ਆਪਾਂ ਕਰੀਏ ਕਿ ਇੱਥੇ ਆਪਾਂ ਰਹਿਣਾ ਰਾਤ ਨੂੰ ਵੀ ਤੇ ਦਿਨੇ ਵੀ। ਇਹ ਨਾ ਸੋਚਿਓ ਵੀ ਜਿਸ ਤਰ੍ਹਾਂ ਆਮ ਤੌਰ ਤੇ ਕਈ ਵਾਰ ਚਰਚਾ ਹੁੰਦੀ ਆ ਕਿ ਜਿਹੜੀ ਪੁਲਿਸ ਹੈ, ਸਰਕਾਰਾਂ ਹੈ, ਇਹ ਜਦੋਂ ਘਰਾਂ ਤੇ ਛਾਪੇ ਮਾਰਦੇ ਆ ਜਾਂ ਬੰਦਿਆਂ ਨੂੰ ਫੜਦੇ ਆ ਵੀ ਉਹ ਰਾਤ ਨੂੰ ਦਸ ਵਜੇ ਤੋਂ ਲੈ ਕੇ ਤੇ ਚਾਰ ਵਜੇ ਦਾ ਹੀ ਸਮਾਂ ਹੁੰਦਾ। ਇਹ ਆਮ ਵਿਚਾਰਾਂ ਹੁੰਦੀਆਂ ਨੇ, ਅਸੀਂ ਵੀ ਕਰਦੇ ਆ। ਪਰ ਮੇਰੀ ਬੇਨਤੀ ਜੇ ਵੀ ਹੁਣ ਚੌਵੀ ਘੰਟੇ ਬਾਜ ਨਿਗਾਹ ਰੱਖਣੀ ਆ ਤੇ ਇੱਥੇ ਜੇ ਕੋਈ ਆਵੇ ਤੇ ਫਿਰ ਇਹ ਨਹੀਂ ਵੀ ਡੱਲੇਵਾਲ ਸਾਹਿਬ ਨੂੰ ਇਸ ਤਰ੍ਹਾਂ ਹੀ ਮਤਲਬ ਕਿ ਜਿਸ ਤਰ੍ਹਾਂ ਉਦੋਂ ਲੈ ਗਏ ਸੀ, ਉਹ ਕੁਝ ਗਲਤੀਆਂ ਰਹੀਆਂ ਸੀ, ਉਹ ਦੱਸਿਆ ਵੀ ਸੀ, ਪਰ ਭਰੋਸੇ ਰਹਿ ਗਏ। ਮੈਂ ਗੱਲ ਕੀਤੀ ਡੱਲੇਵਾਲ ਸਾਹਿਬ ਨਾਲ, ਵਡਾਲਾ ਸਾਹਿਬ ਜਦੋਂ ਲੈ ਗਏ ਨੇ ਤੇ ਰਾਤ ਨੂੰ ਬਾਰਾਂ ਗਿਆਰਾਂ ਵਜੇ ਤੱਕ ਸਾਡੀ ਮੀਟਿੰਗ ਚੱਲਦੀ ਰਹੀ ਤੇ ਮੈਂ ਡੱਲੇਵਾਲ ਸਾਹਿਬ ਅੱਜ ਇੱਥੇ ਨਾ ਸੌ, ਤੇ ਮੈਨੂੰ ਕਹਿੰਦੇ ਭੋਲੀ ਗੱਲ ਕਰਦਾ ਯਾਰ, ਮੈਂ ਹੁਣ ਕਿੱਥੋਂ ਆਇਆ, ਘਰੋਂ ਆਇਆ, ਜੇ ਮੈਨੂੰ ਚੱਕਣਾ ਹੁੰਦਾ ਰਾਤ ਨਾ ਚੱਕਦੇ। ਅਸੀਂ ਕੁਝ ਇਸ ਭੁਲੇਖੇ 'ਚ ਵੀ ਰਹਿ ਗਏ। ਸੋ ਹੁਣ ਆਪਾਂ ਭੁਲੇਖੇ 'ਚ ਨਹੀਂ ਰਹਿਣਾ, ਤੇ ਜੇ ਹੁਣ ਹੱਥ ਪਾਇਆ ਤੇ ਫਿਰ ਇਹ ਆ ਵੀ ਸਰਕਾਰ ਨੂੰ ਪਤਾ ਨਹੀਂ ਕਿੰਨੀ ਕੁ ਪਿਆਸੀ ਆ ਸਾਡੇ ਖੂਨ ਦੀ, ਫਿਰ ਜਿੰਨਾ ਖੂਨ ਉਹਨਾਂ ਨੂੰ ਚਾਹੀਦਾ, ਅਸੀਂ ਤੇ ਹੱਥੇ ਆ, ਸ਼ਾਂਤਮਈ ਆ, ਸ਼ਾਂਤਮਈ ਰਵਾਂਗੇ। ਪਰ ਜੇ ਉਹਨਾਂ ਨੇ ਕੋਈ ਸਾਡੇ ਤੇ ਕਾਰਾ ਕੀਤਾ ਤੇ ਮੇਰੇ ਵਰਗੇ ਨੇ, ਮੈਂ ਹੁਣ ਜਿੰਨੀ ਉਮਰ ਭੋਗ ਲਈ ਆ, ਇਹਦੋਂ ਵੱਧ ਹੋਰ ਕੀ ਭੋਗਣਾ ਹੈ। ਬਜ਼ੁਰਗ ਵੀ ਤੇ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਬਹੁਤ ਉਤਾਵਲੇ ਨੇ, ਪਰ ਇਹ ਜਿਹੜੀ ਚੀਜ਼ ਹੈ ਵੀ ਅਸਾਂ ਸ਼ਾਂਤਮਈ ਰਹਿਣਾ ਤੇ ਇਹ ਨਹੀਂ ਵੀ ਆ ਕੇ ਇੱਥੋਂ ਲੈ ਜਾਣਾ, ਇਹ ਆਪਾਂ ਸੁਚੇਤ ਰਹਿਣਾ। ਮੇਰੀ ਇੱਕੋ ਇੱਕ ਬੇਨਤੀ ਆ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਪਰ ਇੱਕ ਗੱਲ ਜ਼ਰੂਰ ਜੇ, ਇਹ ਭਾਈ ਵਡਾਲਾ ਸਾਹਿਬ ਉਹ ਨੇ ਜਿਨ੍ਹਾਂ ਨੇ ਸੱਚ ਦੇ ਸ਼ਬਦ, ਇਹ ਗੁਰਬਾਣੀ ਦੇ ਸ਼ਬਦ ਗਾਇਨ ਕੀਤੇ ਸ੍ਰੀ ਦਰਬਾਰ ਸਾਹਿਬ ਤੋਂ, ਤੇ ਇਹੋ ਜਿਹੇ ਸ਼ਬਦ ਜਿਹੜੇ ਨੇ ਉਹ ਉੱਥੋਂ ਚੱਕੇ ਸੀ। ਭਾਈ ਅਵਤਾਰ ਸਿੰਘ ਜੀ ਖਾਲਸਾ ਸਿਰਫ ਦੋ ਮਿੰਟ ਵਾਸਤੇ, ਜੋ ਕਿ ਬਹੁਤ ਵੱਡੀਆਂ ਸੇਵਾਵਾਂ, ਸਾਡੀਆਂ ਬਹੁਤ ਵਾਰ ਮੀਟਿੰਗਾਂ ਹੋਈਆਂ ਨੇ, ਮੇਰੇ ਬਹੁਤ ਮਿੱਤਰ ਪਿਆਰੇ ਨੇ, ਤੇ ਦੋ ਮਿੰਟ ਵਾਸਤੇ ਸੰਗਤ ਜੀ ਇਸ ਸਮੇਂ ਸਦਾ ਸਦਾ ਨਹੀਂ ਮਿਲਦੇ, ਸੋ ਦੋ ਮਿੰਟ ਵਾਸਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਜ਼ਿਆਦਾ ਹੋ ਗਿਆ ਸਾਧ ਸੰਗਤ ਜੀ, ਪਰ ਜਿਹੜੀ ਗੱਲ ਮੈਂ ਅੱਜ ਦੱਸਣ ਜਾ ਰਿਹਾ, ਇਹ ਨਾ ਤੁਹਾਨੂੰ ਕਿਸੇ ਨੇ ਦੱਸੀ ਹੋਣੀ ਆ ਤੇ ਨਾ ਦੱਸਣੀ ਹੈਗਾ। ਅਸੀਂ ਅੱਜ ਜੋ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇੱਥੇ ਆਪਾਂ ਦਿਨ ਮਨਾ ਰਹੇ ਹਾਂ, ਡੱਲੇਵਾਲ ਸਾਹਿਬ, ਭਾਈ ਬਲਦੇਵ ਸਿੰਘ ਜੀ ਵਡਾਲਾ, ਸਰਸਾ ਸਾਹਿਬ ਜੋ ਕਿਸਾਨ ਕਿਸਾਨੀ ਦਰਦ ਰੱਖਦੇ ਨੇ, ਭਾਈ ਬਲਦੇਵ ਸਿੰਘ ਜੀ ਵਡਾਲਾ ਹਰ ਪੰਥ ਦਾ ਦਰਦ, ਕਿਸਾਨੀ ਦਾ ਦਰਦ ਰੱਖਦੇ ਨੇ ਕਿ ਜਿਹੜੇ ਅੱਜ ਆਪਣੇ ਸਾਥੀਆਂ ਨਾਲ ਇੱਥੇ ਆਏ ਨੇ। ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਅੱਜ ਮੋਰਚਾ ਲਾਇਆ, ਅੱਜ ਤੋਂ ਸੌ ਸਾਲ ਪਹਿਲਾਂ ਵਿਦੇਸ਼ੀ ਸਰਕਾਰ ਨਾਲ ਟੱਕਰ ਲਈ ਸੀ ਆਪਣੇ ਬਜ਼ੁਰਗਾਂ ਨੇ, ਜਿਹੜੇ ਸੀ ਭਾਈ ਮਹਿਤਾਬ ਸਿੰਘ ਜੀ ਵੀਰ, ਜਿਨ੍ਹਾਂ ਨੇ ਮਹੰਤਾਂ ਦਾ ਦਰਬਾਰ ਸਾਹਿਬ ਤੇ ਕਬਜ਼ਾ ਹੁੰਦਾ ਸੀ। ਸਾਡੇ ਬਜ਼ੁਰਗਾਂ ਨੇ ਚੌਦਾਂ ਤੋਂ ਲੈ ਕੇ ਵੀਹ ਦੇ ਵਿੱਚ ਦਰਬਾਰ ਸਾਹਿਬ ਅਤੇ ਅਕਾਲ ਤਖਤ ਤੇ ਪੰਜਾਬ ਦੇ ਸਾਰੇ ਗੁਰਦੁਆਰੇ ਆਜ਼ਾਦ ਕਰਵਾਏ ਸੀ ਉੱਨੀ ਸੌ ਵੀਹ ਦੇ ਵਿੱਚ। ਭਾਈ ਮਹਿਤਾਬ ਸਿੰਘ ਜੀ ਵੀਰ, ਸ਼੍ਰੋਮਣੀ ਕਮੇਟੀ ਕਿਤਾਬਾਂ ਦੇ ਵਿੱਚ ਇਤਿਹਾਸ ਹੈ, ਨਾ ਤਾਂ ਸ਼੍ਰੋਮਣੀ ਕਮੇਟੀ ਵਾਲੇ ਦੱਸਦੇ ਆ ਤੇ ਨਾ ਕਿਸੇ ਹੋਰ ਨੇ ਦੱਸਣਾ। ਗੁਰੂ ਪਿਆਰਿਓ, ਉਦੋਂ ਵਿਦੇਸ਼ੀ ਸਰਕਾਰ ਤੋਂ ਆਪਾਂ ਉਹ ਗੁਰਦੁਆਰੇ ਆਜ਼ਾਦ ਤੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਇਆ ਸੀਗਾ, ਕਿਉਂਕਿ ਮਹੰਤਾਂ ਦਾ ਕਬਜ਼ਾ ਸੀ। ਐਸੀ ਲੋਕਾਂ ਦੀ ਕੀ, ਆਮ ਤੁਹਾਡੇ ਲੋਕਾਂ ਦੀ ਵੀ ਦੇਗ ਨਹੀਂ ਸੀ ਪ੍ਰਵਾਨ ਕਰਦੇ ਹੁੰਦੇ, ਇਨਸਲਟ ਕਰਦੇ ਸੀ। ਤੇ ਗੁਰੂ ਪਿਆਰਿਓ, ਇਹ ਭਾਈ ਮਹਿਤਾਬ ਸਿੰਘ ਜੀ ਵੀਰ ਨੇ ਬਾਰਾਂ ਅਕਤੂਬਰ ਉੱਨੀ ਸੌ ਵੀਹ ਵਾਲੇ ਦਿਨ ਇਹ ਮੋਰਚਾ ਲਾਇਆ, ਦੇਗ ਪ੍ਰਵਾਨ ਕਰਵਾਈ। ਉਸੇ ਦਿਨ ਹੀ ਇੱਕ ਪੱਚੀ ਮੈਂਬਰੀ ਕਮੇਟੀ ਬਣਾਈ ਗਈ, ਜਿਹਦਾ ਨਾਂ ਰੱਖਿਆ ਗਿਆ ਸ਼੍ਰੋਮਣੀ ਕਮੇਟੀ। ਜਥੇਦਾਰ ਤੇਜਾ ਸਿੰਘ ਜੀ ਭੁੱਚਰ ਬਣਾਇਆ ਗਿਆ ਉਸ ਟਾਈਮ ਤੇ। ਉਸ ਤੋਂ ਬਾਅਦ ਮਹੀਨੇ ਪਿੱਛੋਂ ਗੁਰੂ ਪਿਆਰਿਓ ਸ਼੍ਰੋਮਣੀ ਅਕਾਲੀ ਦਲ ਹੋਂਦ ਚ ਆਇਆ ਤੇ ਉਦੋਂ ਬਾਅਦ ਤੁਹਾਨੂੰ ਪਤਾ ਵੀ ਵਿੱਚ ਘੜੰਮ ਚੌਧਰੀ ਵੜ ਗਏ, ਜਿਨ੍ਹਾਂ ਨੇ ਕਾਰਜ ਕੀਤੇ ਸੀ ਉਹਨਾਂ ਨੂੰ ਉਹਨਾਂ ਲੋਕਾਂ ਨੇ ਪਿੱਛੇ ਕਰ ਦਿੱਤਾ। ਤੇ ਜਿਹੜੇ ਮੇਨ ਉਸ ਟਾਈਮ ਤੇ ਯੋਧੇ ਸੀ ਉਹ ਕੌਣ ਸੀ? ਉਹ ਮੇਰੇ ਦਾਦਾ ਜੀ ਸੀਗੇ, ਭਾਈ ਮਹਿਤਾਬ ਸਿੰਘ ਜੀ ਵੀਰ। ਹੁਣ ਮੈਂ ਸੌ ਸਾਲ ਬਾਅਦ ਇਤਿਹਾਸ ਲੱਭਿਆ, ਲੱਭ ਕੇ ਭਾਈ ਬਲਦੇਵ ਸਿੰਘ ਜੀ ਵਡਾਲਾ ਨੇ ਤਿੰਨ ਸਾਲ ਉਹ ਬਜ਼ੁਰਗਾਂ ਦਾ ਮਾਰਚ ਲੈ ਕੇ ਜਾਂਦੇ ਰਹੇ ਸੀ ਉਹਨਾਂ ਦੇ ਜੱਦੀ ਪਿੰਡ ਤੋਂ, ਅਕਾਲ ਤਖਤ ਤੇ ਦੇਗ ਕਰਾਉਂਦੇ ਰਹੇ ਆ। ਤੇ ਉਹਨਾਂ ਨੂੰ ਵੀ ਮਾੜੀ ਮੋਟੀ ਸ਼੍ਰੋਮਣੀ ਕਮੇਟੀ ਨੂੰ ਸ਼ਰਮ ਆਈ, ਪ੍ਰੈਸ ਨੇ ਦਬਾਅ ਪਾਇਆ। ਅਸੀਂ ਅੱਜ ਚੌਵੀ ਤਰੀਕ ਨੂੰ ਪਿੱਛੇ ਆਪਣੇ ਬਜ਼ੁਰਗਾਂ ਦੀ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਚਿੱਤਰ ਸੀ ਉਹਨਾਂ ਦਾ ਸੋਭਤ ਕਰਾ ਕੇ ਆਏ ਆ। ਇਹ ਭਾਈ ਬਲਦੇਵ ਸਿੰਘ ਜੀ ਦੀ ਸਦਕਾ ਜੋ ਕਾਰਜ ਹੋਇਆ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਇਆ। ਇਹ ਮੈਂ ਤਾਂ ਦੱਸਦਾ ਵੀ ਆਪਾਂ ਅੱਜ ਤੋਂ ਸੌ ਸਾਲ ਵੀ ਪਹਿਲਾਂ ਸੰਘਰਸ਼ ਜਿੱਤਿਆ ਸੀ ਵਿਦੇਸ਼ੀ ਸਰਕਾਰ ਦੇ ਹੁੰਦਿਆਂ। ਹੁਣ ਤਾਂ ਹਿੰਦੁਸਤਾਨ ਦੀ ਸਰਕਾਰ ਹੈ, ਜਿਹਨੂੰ ਬਣਾਉਣ ਵਾਲੇ ਹੀ ਆਪਾਂ ਆ ਸਰਕਾਰਾਂ ਨੂੰ, ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਆਪਾਂ ਆ। ਤੇ ਉਹ ਸਰਕਾਰਾਂ ਸਾਨੂੰ ਦੇਖੋ ਸਾਡੇ ਨਾਲ ਕੀ ਸਲੂਕ ਕਰਦੀਆਂ। ਸਾਧ ਸੰਗਤ ਜੀ, ਤਗੜੇ ਹੋ ਕੇ ਰਹੋ। ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜੇ ਤੂੰ ਸਾਨੂੰ ਸੱਤ ਸੌ ਕਿਸਾਨ ਅੱਗੇ ਸ਼ਹੀਦ ਕਰਵਾਤਾ, ਕਿ ਹੁਣ ਵੀ ਸਾਡੀ ਉਹੀ ਚੀਜ਼ ਲੱਭ ਰਹੇ ਹੋ ਵੀ ਹੋਰ ਸੱਤ ਸੌ ਅੱਠ ਸੌ ਸ਼ਹੀਦ ਹੋਵੇ ਤੇ ਫੇਰ ਸਾਨੂੰ ਇਨਸਾਫ ਦਿਓਗੇ? ਅੱਗੇ ਇਨਸਾਫ ਦਿੱਤਾ ਉਹਦੇ ਤੇ ਪੂਰੇ ਨਹੀਂ ਉਤਰੀ ਸਰਕਾਰ। ਬੇਨਤੀ ਕਰਦੇ ਆ ਸਰਕਾਰ ਨੂੰ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਵੀ ਉਹ ਕਾਨੂੰਨ ਕਿਉਂ ਨਹੀਂ ਪਾਸ ਕਰ ਰਹੀ, ਜੇ ਕੀਤੇ ਆ ਤੇ ਉਹ ਲਾਗੂ ਕੀਤੇ ਜਾਣ। ਇਹ ਅਸੀਂ ਉਸ ਸਰਕਾਰ ਦੀ ਨਿੰਦਿਆ ਕਰਨ ਆਏ ਹਾਂ। ਸਿੱਖ ਸਦਭਾਵਨਾ ਦਲ ਵੱਲੋਂ ਅਤੇ ਸ਼ੇਰੇ ਪੰਜਾਬ ਦਲ ਵੱਲੋਂ ਅਸੀਂ ਆਈ ਹੋਈ ਸਾਰੀ ਟੀਮ ਜਿਹੜੀ ਸਾਡੇ ਇੱਥੇ ਸੌ ਡੇਢ ਸੌ ਮੈਂਬਰ ਅੱਜ ਆਇਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਪਣਾ ਉਹਨਾਂ ਸਮਾਂ ਕੱਢ ਕੇ ਕਿਸਾਨਾਂ ਦਾ ਦਰਦ ਸਮਝਦੇ ਹੋਏ ਇੱਥੇ ਪਹੁੰਚੇ ਨੇ। ਮੈਂ ਆਪਣੇ ਵੱਲੋਂ ਭਾਈ ਬਲਦੇਵ ਸਿੰਘ ਜੀ ਵਡਾਲਾ ਤੇ ਉਹਨਾਂ ਦੀ ਟੀਮ ਵੱਲੋਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਰਮ ਸਤਿਕਾਰਯੋਗ ਪੰਡਾਲ ਦੇ ਵਿੱਚ ਬੈਠੇ ਸਾਰੇ ਹੀ ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਬੈਠੇ ਰਹਿਣਾ, ਉੱਠਣਾ ਨਹੀਂ ਕਿਸੇ ਨੇ। ਬੇਨਤੀ ਹੈ ਵੀ ਹੁਣ ਆਪਾਂ ਪੰਡਾਲ ਦੇ ਵਿੱਚੋਂ ਜਾਣਾ ਕਿਸੇ ਨੇ, ਇੱਥੇ ਸਮਾਪਤੀ ਕੋਈ ਨਹੀਂ, ਇਸੇ ਤਰ੍ਹਾਂ ਹੀ ਬੈਠੇ ਰਹਿਣਾ। ਚਾਹ ਪਾਣੀ ਪੀਣਾ ਬਾਰੀ ਨਾਲ ਪੀ ਕੇ ਆ ਜਾਂਗੇ, ਕਿਸੇ ਨੇ ਇੱਥੋਂ ਉੱਠਣਾ ਨਹੀਂ ਤੇ ਜਾਣਾ ਨਹੀਂ, ਉੱਠਣਾ ਨਹੀਂ ਕਿਸੇ ਨੇ, ਬੈਠੇ ਰਹੋ। ਅਹ ਇੱਕ ਅਸੀਂ ਫਿਰ ਪੰਥ ਦੀ ਕੌਮ ਦੇ ਮਹਾਨ ਅਤੇ ਸਤਿਕਾਰਤ ਜਥਾ ਭਾਈ ਬਲਦੇਵ ਸਿੰਘ ਜੀ ਵਡਾਲਾ ਸਮੁੱਚੇ ਮੋਰਚੇ ਵੱਲੋਂ, ਸਮੁੱਚੇ ਦੋਹਾਂ ਫੋਰਮਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਰੀ ਸੰਗਤ ਨੂੰ ਆਪਣੇ ਰਸ ਭਿੰਨੇ ਕੀਰਤ ਦੇ ਨਾਲ ਨਿਹਾਲ ਕੀਤਾ ਹੈ। ਤੇ ਜਿਹੜੀ ਸਟੇਜ ਨੂੰ ਸਹਾਇਤਾ ਆਈ ਹੈ ਉਹ ਇਸ ਤਰ੍ਹਾਂ ਹੈ: ਕੁਲਵੰਤ ਸਿੰਘ ਜ਼ਿਲ੍ਹਾ ਪ੍ਰਧਾਨ ਬਠਿੰਡਾ।
किसान भाइयों, आज हमारे देश के उपराष्ट्रपति जगदीप धनखड़ जी ਵੱਲੋਂ किसानों के मुद्दे को लेकर बहुत गंभीरता से और बहुत गहरी बातें कही हैं। उन्होंने यहां तक कहा है कि अगर किसानों को एमएसपी गारंटी नहीं दी जाती, किसानों को एमएसपी नहीं मिलती, तो देश का नुकसान हो रहा है। उन्होंने ये बातें इस आधार पे कही, उन्होंने कहा अपनी बात में कि मैंने कई अर्थशास्त्रियों से बात कही करी है और मैं भी अर्थशास्त्र के बारे में जानकारी रखता हूं। उन्होंने कहा कि एमएसपी देने से किसानों का तो फायदा जितना होगा होगा ही, देश को भी फायदा होगा। उन्होंने यहां तक कहा कि अगर किसानों को हम जितना पैसा किसानों को एमएसपी देने पे खर्च करेंगे, उससे पांच गुना रुपए, पांच गुना पैसा देश को मिलने की उन्होंने बात कही। ये उनका बयान, यहां तक भी उन्होंने इस बयान में कहा, हमारे देश के खेतीबाड़ी मंत्री जी से ये भी सवाल पूछा कि क्या आपने जो वायदे किए थे वो पूरे क्यों नहीं किए। आज के बयान से जो हमारे माननीय उपराष्ट्रपति जी का किसानों प्रति सहानुभूति नजर आई, उनकी सीरियसनेस नजर आई, वो उसका हम एसकेएम नॉन पॉलिटिकल और केएमएम की तरफ से हम उनका स्वागत करते हैं और उनसे ये उम्मीद करते हैं कि वो देश के संविधानिक पद पे बड़ी दूसरी ताकत है, वो सरकार को आदेश करने की हैसियत में है। हम आस करते हैं, उम्मीद करते हैं कि वो अपील करने के साथ साथ सरकार को आदेश करें कि वो जो किसानों के साथ किए हुए वायदे हैं उन वायदों को पूरा करें और किसानों के साथ न्याय हो सके। आज कमेटियों के जरिए से ये बात निकल कर आ रही है कि चार लाख किसान खुदकुशी कर कर इस दुनिया से जा चुका है, लेकिन ये चार लाख वो है जिसका रिकॉर्ड है, लेकिन इससे कहीं ज्यादा वो किसान सुसाइड कर कर भी गए हैं जिन्हों का कोई रिकॉर्ड नहीं बना।